3 ਸਾਲਾਂ ਦੇ ਵਿੱਚ ਇਹਨਾਂ ਨੇ ਕੱਖ ਨਹੀਂ ਕਰਿਆ। 2 ਸਾਲ ਰਹਿ ਗਏ, ਜੇ ਨਹੀਂ ਕੋਈ ਮਸਲਾ ਹੱਲ ਕਰਦੇ, ਇਹਨਾਂ ਨੂੰ ਲੋਕਾਂ ਨੇ ਸੜਕਾਂ ਤੇ ਤੋਰ ਦੇਣਾ। ਅੱਜ ਤਾਂ ਇਹ ਆਪ ਭੱਜਦਾ ਮੀਟਿੰਗ ਛੱਡ ਕੇ, ਕੱਲ ਨੂੰ ਲੋਕਾਂ ਨੇ ਭਜਾ ਦੇਣਾ ਇਹਨੂੰ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿੰਦਾ ਤੁਹਾਡੇ 2 ਸਾਲ ਰਹਿ ਗਏ, ਬਚ ਜਾਓ ਤੁਸੀਂ ਲੋਕਾਂ ਤੋਂ। ਲੋਕ ਰੋਹ ਦੇ ਵਿੱਚ ਨੇ ਤੁਹਾਨੂੰ। ਅਜੇ ਬਾਦਲ ਕਹਿੰਦਾ ਤਾਂ 2 ਸੀਟਾਂ ਆ ਗਈਆਂ, ਇਹਨਾਂ ਨੂੰ ਇੱਕ ਵੀ ਨਹੀਂ ਆਉਣੀ। ਲੋਕਾਂ ਨੇ ਦੁਖੀ ਹੋ ਕੇ ਬਾਦਲ ਕਿਆਂ ਤੋਂ, ਕਾਂਗਰਸ ਤੋਂ ਦੁਖੀ ਹੋ ਕੇ, ਭਾਜਪਾ ਦੁਖੀ ਹੋ ਕੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ ਵੀ ਕੁਛ ਕਰਨਗੇ, ਤਾਂ ਉਦੋਂ ਵੀ ਗਰਕ ਗਏ। ਕਦੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨਾਲ ਬਦਤਮੀਜ਼ੀ, ਕਦੇ ਉਹਨਾਂ ਦੇ ਚੈਨਲ ਬੰਦ, ਜੇ ਕੋਈ ਸੱਚ ਹੱਕ ਦੀ ਆਵਾਜ਼ ਉਠਾਉਂਦਾ ਕਦੇ ਉਹਨਾਂ ਤੇ ਪਰਚੇ ਪੱਤਰਕਾਰਾਂ ਤੇ। ਜਿਹੜੀ ਸਰਕਾਰ ਆ ਇਹ ਆਪਦੀ ਚੰਗੇ ਕੰਮ ਕਰਨ, ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਨ, ਨਹੀਂ ਲੋਕਾਂ ਨੇ ਇਹਨਾਂ ਨੂੰ ਸੜਕਾਂ ਤੇ ਤੋਰ ਦੇਣਾ, ਫਿਰ ਇਹਨਾਂ ਦੇ ਪੱਲੇ ਦੇ ਕੱਖ ਨਹੀਂ ਰਹਿਣਾ। ਫਿਰ ਜਦੋਂ ਇਹ ਧਰਨੇ ਲਾਉਣਗੇ, ਫਿਰ ਇਹਨਾਂ ਦੀਆਂ ਡਾਂਗਾਂ ਪੈਣਗੀਆਂ। ਆਪਦੀਆਂ ਸੁਰੱਖਿਆ ਵਧਾਤੀਆਂ। ਪਹਿਲਾਂ ਇਹ ਬਾਦਲ ਕਿਆਂ ਤੇ ਤੰਜ ਕੱਸਦਾ ਹੁੰਦਾ ਸੀਗਾ, ਉਹਦੀ ਫੋਟੋ ਲੱਗ ਗਈ ਬੱਸਾਂ ਤੇ, ਉਹਦਾ ਆਹ ਹੋ ਗਿਆ। ਹੁਣ ਇਹ ਆਪ ਸਿਕਿਉਰਟੀਆਂ ਲਈ ਫਿਰਦਾ।
ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਬੀਤੀ ਰਾਤ ਜਿਹੜੀ ਮੀਟਿੰਗ ਹੋਈ ਸੀ, ਇਹਦੇ ਵਿੱਚ ਇਹ ਵੀ ਨਿਕਲ ਕੇ ਬਿਆਨ ਸਾਹਮਣੇ ਆਏ ਨੇ ਕਿ ਮੁੱਖ ਮੰਤਰੀ ਜਿਹੜਾ ਤਲਖੀ ਦੇ ਵਿੱਚ ਆਏ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੀਆਂ 8 ਮੰਗਾਂ ਤੇ ਚਰਚਾ ਹੋਈ ਹੈ, ਇਹਨਾਂ ਨੂੰ ਮੈਂ ਮੁੱਢ ਤੋਂ ਹੀ ਖਾਰਜ ਕਰਦਾ, ਜੇ ਤੁਸੀਂ ਆਪਣਾ ਪ੍ਰਦਰਸ਼ਨ ਕਰਨਾ ਤਾਂ ਪ੍ਰਦਰਸ਼ਨ ਕਰਕੇ ਦੇਖ ਲਓ। ਉਸ ਤੋਂ ਬਾਅਦ ਬਹੁਤ ਸਾਰੀਆਂ ਇਹ ਵੀ ਚਰਚਾਵਾਂ ਸੀ ਕਿ ਇਹ ਤਲਖੀ ਭਰੇ ਸ਼ਬਦ ਸੀ ਤੇ ਇਸ ਤੋਂ ਬਾਅਦ ਜਿਹੜਾ ਅੱਗੇ ਕਿਸਾਨਾਂ ਨੂੰ ਸਮਾਂ ਦਿੱਤਾ ਜਾ ਸਕਦਾ ਹੈ, ਫਿਰ ਚਰਚਾ ਹੋ ਸਕਦੀ ਹੈ ਇਹਨਾਂ ਮੰਗਾਂ ਦੇ ਉੱਪਰ। ਪਰ ਉਸ ਤੋਂ ਬਾਅਦ ਇੱਕ ਨਵੀਂ ਚੀਜ਼ ਦੇਖਣ ਦੇ ਵਿੱਚ ਆਈ ਹੈ ਕਿ ਜਿੰਨੇ ਵੀ ਪੰਜਾਬ ਭਰ ਦੇ ਕਿਸਾਨ ਆਗੂ ਨੇ, ਉਹਨਾਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਤਮਾਮ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਨੂੰ ਲੈ ਕੇ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੌਮੀ ਇਨਸਾਫ ਮੋਰਚੇ ਦੇ ਵਿੱਚ ਤਕਰੀਬਨ ਲੰਬੇ ਸਮੇਂ ਤੋਂ ਡਟੇ ਹੋਏ ਨੇ, ਗੱਲਬਾਤ ਕਰਦੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਆ, ਕਿਵੇਂ ਦੇਖਦੇ ਹੋ ਬੀਤੀ ਰਾਤ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੀਟਿੰਗ ਹੋਈ ਤੇ ਮੀਟਿੰਗ ਦੇ ਵਿੱਚ ਮਾਨ ਸਾਹਿਬ ਜਿਹੜਾ ਤਲਖੀ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ ਵੱਡੀਆਂ ਕਿਆਸ ਰਾਈਆਂ ਸੀ ਕਿ ਫਿਰ ਚਰਚਾ ਹੋ ਸਕਦੀ ਹੈ, ਹੋ ਸਕਦਾ ਕਿ ਆਉਣ ਵਾਲੇ ਕੁਝ ਦਿਨਾਂ ਤੱਕ ਮੀਟਿੰਗ ਦਾ ਸਮਾਂ ਦੇ ਕੇ ਫਿਰ ਜਿਹੜੀ ਗੱਲਬਾਤ ਆ ਸਿਰੇ ਚੜਾਈ ਜਾ ਸਕਦੀ ਹੈ। ਪਰ ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਬੀਤੀ ਰਾਤ ਦੇ ਦਰਮਿਆਨ ਬਹੁਤ ਸਾਰੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਕਿਵੇਂ ਦੇਖਦੇ ਹੋ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਜਿਹੜੇ ਹੱਲ ਨਹੀਂ ਹੋ ਰਹੇ। ਕਿਸਾਨੀ ਮੁੱਦਾ, ਕਿਸਾਨ ਦੇਖੋ ਲੱਗੇ ਹੋਏ ਨੇ ਮੋਰਚੇ ਪਿਛਲੇ ਸਾਲ ਤੋਂ ਲਗਾਤਾਰ, ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਖਨੌਰੀ ਬਾਰਡਰ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਮੋਰਚੇ ਲੱਗੇ, ਜਿਸ ਤਰ੍ਹਾਂ ਬੰਦੀ ਸਿੰਘਾਂ ਦਾ ਉਰੇ ਮੋਰਚਾ ਲੱਗਿਆ ਹੋਇਆ, ਇੱਕ ਮੋਰਚਾ ਭਾਈ ਬਡਾਲੇ ਨੇ ਲਾਇਆ ਹੋਇਆ 328 ਸਰੂਪਾਂ ਦਾ ਅੰਮ੍ਰਿਤਸਰ ਦੇ ਵਿੱਚ ਚੱਲਦਾ, ਇੱਕ ਮੋਰਚਾ ਆਪਣੇ ਟਾਵਰ ਦਾ ਮੋਰਚਾ ਭਾਈ ਗੁਰਜੀਤ ਸਿੰਘ ਸਮਾਣੇ ਲਾਈ ਬੈਠੇ ਨੇ, ਹੋਰ ਵੀ ਬਹੁਤ ਸਾਰੇ ਨੇ। ਕੋਈ ਨਾ ਕੋਈ ਹੋਰ ਕਾਰਨ ਨਿਕਲੇ ਆਉਂਦੇ ਨੇ ਜਿਹਦੇ ਵਿੱਚ ਮੋਰਚਾ ਜਾਂ ਧਰਨਾ ਲਾਉਣਾ ਪੈਂਦਾ। ਇਹਨਾਂ ਦੇ ਰਸਤੇ ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਵੀ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੀ ਆਪਸ ਵਿੱਚ ਜਿਹੜੀ ਬਣਦੀ ਨਹੀਂ ਇੱਕ ਦੂਜੇ ਨਾਲ, ਦਫਾੜ ਹੋਣ ਕਰਕੇ ਜਿਹੜਾ ਹੈਗਾ ਇਹ ਸਾਰੀ ਘਟਨਾ ਹੋ ਰਹੀ ਹੈ। ਪਹਿਲਾਂ ਦੇਖੋ ਸਾਨੂੰ ਸਟੈਪ ਬਾਈ ਸਟੈਪ ਜਿਹੜੇ ਕੰਮ ਕਰਨੇ ਚਾਹੀਦੇ ਨੇ। ਜਿਹੜਾ ਪਹਿਲਾਂ ਮੋਰਚਾ MSP ਨੂੰ ਲੈ ਕੇ ਲੱਗਿਆ ਹੈ, ਪਹਿਲਾਂ ਉਹਨੂੰ ਤਾਂ ਸਰ ਕਰੋ ਨਾ, ਉੱਥੇ ਜਾਂਦੇ ਨਹੀਂ, ਦੂਜੀ ਪਾਰਟੀ ਆ ਕੇ ਹੋਰ ਬੈਠਣ ਨੂੰ ਫਿਰਦੀ ਹੈ ਇੱਥੇ। ਪਹਿਲਾਂ ਇੱਕ ਮੋਰਚਾ ਫਤਿਹ ਕਰੋ, ਦੁਬਾਰਾ ਫੇਰ ਹੋਰ ਲਾ ਲਿਓ, ਮੰਗਾਂ ਹੋਰ ਕਰ ਲਿਓ ਤੁਸੀਂ। ਇੱਕ ਸਿਰੇ ਨਹੀਂ ਚੜਿਆ, ਦੂਜੇ ਨੂੰ ਕੁਛ ਲੋਕ ਮੈਨੂੰ ਦੱਸੇ ਨਾ ਮੋਰਚਿਆਂ ਨੇ ਉਲਝਾ ਰੱਖਿਆ, ਕਿੱਥੇ ਕਿੱਥੇ ਜਾਣ ਲੋਕ, ਉਹਨੇ ਕੀ ਨੇ ਉਹ ਸੰਘਰਸ਼ੀਲ ਕਿਸਾਨ ਨੇ ਵਿਚਾਰੇ, ਉਹ ਸਿੰਘੂ ਬਾਰਡਰ ਤੇ ਸ਼ੰਭੂ ਤੇ ਜਾਣ ਕਿ ਖਨੌਰੀ ਜਾਣ ਕਿ ਇੱਥੇ ਆਉਣ ਕਿ ਇੱਥੇ ਜਾਣ, ਜਾਂ ਹੁਣ ਇਹ ਚੱਕੀ ਫਿਰਦੇ ਨੇ ਵੀ ਉੱਥੇ। ਇਹ ਇੱਕ ਜਿੰਨਾ ਚਿਰ ਏਕਤਾ ਨਹੀਂ ਹੁੰਦੀ ਕੋਈ ਮਸਲਾ ਹੱਲ ਨਹੀਂ ਹੁੰਦਾ, ਜਿੰਨੇ ਮਰਜ਼ੀ ਟੱਕਰਾਂ। ਬਾਕੀ ਦੂਸਰਾ ਨੰਬਰ ਕਿਸਾਨ ਆਗੂ ਨੂੰ ਪੁੱਛਣਾ ਚਾਹੁੰਦਾ ਹੁਣ ਮੈਂ, ਕਿਸਾਨੀ ਮੋਰਚਾ ਜਿਹੜਾ ਲੱਗਿਆ ਸੀ ਦਿੱਲੀ ਦੇ ਵਿੱਚ, ਉਹਦੇ ਵਰਗਾ ਨਾ ਕੋਈ ਮੋਰਚਾ ਲੱਗੇ ਨਾ ਲੱਗਣਾ। ਉਸ ਮੋਰਚੇ ਦੇ ਵਿੱਚ ਜਿੱਤਣ ਦੇ ਵਿੱਚ ਵੱਡਾ ਹੱਥ ਜਿਹੜਾ ਖਾਲਸਾ ਪੰਥ ਦਾ ਹੈ, ਨਿਹੰਗ ਸਿੰਘ ਫੌਜਾਂ ਕਰਕੇ ਉਹ ਮੋਰਚਾ ਜਿੱਤਿਆ ਗਿਆ ਸੀ। ਤੇ ਤੁਸੀਂ ਉਹਨੇ ਮੋਰਚਾ ਜਿੱਤਣ ਦੀ ਤਾਂ ਇੱਕ ਪਾਸੇ ਰਹੀ, ਤੁਸੀਂ ਮੋਰਚਾ ਲਾ ਕੇ ਦੇਖ ਲਓ, ਲਾ ਕੇ ਦੇਖ ਲਓ ਤੁਸੀਂ ਮੋਰਚਾ। ਆਹ ਦੇਖ ਲਓ ਪੱਬਾਂ ਭਾਰ ਹੋਏ ਪਏ ਨੇ, ਪੁਲਿਸ ਲਾਉਣ ਦਿੰਦੀ ਆ, ਘਰੋਂ ਘਰੀ ਫੜ ਕੇ ਛਾਪੇ ਮਾਰੇ ਦਬਲ ਤੇ ਸਭ ਭੱਜੇ ਫਿਰਦੇ ਨੇ। ਸਰਕਾਰ ਜਦੋਂ ਆਪਦੀ ਆਈ ਤੇ ਆ ਜੇ ਉਦੋਂ ਸਾਰਾ ਕੁਝ ਕਰ ਦਿੰਦੀ ਆ। ਦੂਸਰਾ ਸਾਡੇ ਦੇ ਵਿੱਚ ਜਿਹੜੇ ਦਫਾੜ ਹੋ ਗਿਆ, ਜਦੋਂ ਦਫਾੜ ਪੈ ਜੇ ਨਾ, ਫੁੱਟ ਪੈ ਜਾਵੇ, ਫਿਰ ਉਹ ਕੰਮ ਸਿਰੇ ਨਹੀਂ ਚੜ੍ਹਦੇ ਹੁੰਦੇ। ਸਰਕਾਰ, ਪੰਜਾਬ ਸਰਕਾਰ ਵੀ ਜਾਣਦੀ ਹੈ, ਸੈਂਟਰ ਸਰਕਾਰ ਵੀ ਜਾਣਦੀ ਆ, ਜਿਹੜਾ ਇਹ ਮੋਰਚਾ ਕਿਸਾਨ ਆਗੂ ਨੇ ਇਹ ਫੁੱਟ ਦਾ ਸ਼ਿਕਾਰ ਹੋ ਗਿਆ। ਇਸ ਕਰਕੇ ਉਹ ਫਿਰ ਅੱਖਾਂ ਦਿਖਾਉਂਦੇ ਨੇ, ਤੇਵਰ ਦਿਖਾਉਂਦੇ ਨੇ, ਜੇ ਪੰਜਾਬ ਸਰਕਾਰ ਆ ਚਾਹੇ ਉਹ ਆ। ਤੇ ਦੂਸਰੀ ਨੰਬਰ ਜਿਹੜੀ ਸਰਕਾਰ ਆ, ਇਹ ਵੀ ਜਦੋਂ ਕਿਸਾਨ ਕੋਈ ਕਹਿੰਦੇ ਨੇ ਵੀ ਅਸੀਂ ਚੰਡੀਗੜ੍ਹ ਰੋਕਣਾ, ਮੋਰਚਾ ਲਾਉਣਾ, ਉਦੋਂ ਜਿਹੜੀ ਪੰਜਾਬ ਸਰਕਾਰ ਆ ਉਹ ਭੱਜ ਕੇ ਇਹਨਾਂ ਨੂੰ ਬੁਲਾਉਂਦੀ ਆ, ਇਹਨਾਂ ਨੂੰ ਬੁਲਾਉਂਦੀ ਹੈ ਮੀਟਿੰਗ ਕਰਨ ਵਾਸਤੇ, ਚਾਹੇ ਬੇਸਿੱਟਾ ਨਿਕਲੀ ਮੀਟਿੰਗ ਬੁਲਾਉਂਦੀ ਤਾਂ ਹੈ। ਜੇ ਕੋਈ ਮਜ਼ਦੂਰ ਜਥੇਬੰਦੀਆਂ ਆਪਦੇ ਹੱਕਾਂ ਵਾਸਤੇ ਧਰਨਾ ਲਾਉਣ, ਉਹ ਕਹਿਣ ਵੀ ਸਾਡੀ CM ਨਾਲ ਮੀਟਿੰਗ ਕਰਾਓ, ਅਜੇ ਤੱਕ ਉਹਨਾਂ ਨੂੰ ਵਿਚਾਰਿਆਂ ਨੂੰ ਪੁੱਛਿਆ ਨਹੀਂ ਜਾਂਦਾ। ਇਹ ਵਿਤਕਰਾ ਹੀ ਹੈ ਇੱਥੇ। 2.25 ਸਾਲਾਂ ਤੋਂ ਜਿਹੜਾ ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚੱਲ ਰਿਹਾ, ਇੱਥੇ ਹਜੇ ਤੱਕ ਸੀਐਮ ਦੇ ਨਾਲ ਇੱਥੇ ਮੋਰਚੇ ਦੇ ਆਗੂਆਂ ਨਾਲ ਮੀਟਿੰਗ ਹੋਈ ਨਹੀਂ। ਇਹ ਨਹੀਂ ਦਿਸਦਾ ਉਹਨਾਂ ਨੂੰ ਬੈਠਿਆਂ ਨੂੰ, 2 ਸਾਲ ਤੋਂ ਉੱਪਰ ਹੋ ਗਿਆ ਸਮਾਂ। ਭਾਈ ਵਡਾਲੇ ਦਾ ਚੱਲ ਰਿਹਾ ਮੋਰਚਾ 3 ਸਾਲਾਂ ਤੋਂ, 4 ਸਾਲਾਂ ਤੋਂ, ਉਹਦੇ ਨਹੀਂ ਕੋਈ ਪੁੱਛਦਾ। ਗੁਰਜੀਤ ਸਿੰਘ ਦਾ ਮੋਰਚਾ ਟਾਵਰ ਵਾਲਾ ਚੱਲ ਰਿਹਾ, ਉਹਦੀ ਕੋਈ ਗੱਲਬਾਤ ਨਹੀਂ। ਇੱਕ ਮੋਰਚਾ ਇੱਥੇ ਚੋਰ ਫੜੋ ਮੋਰਚਾ ਚੱਲ ਰਿਹਾ, ਇਹ ਵੀ ਸਾਲ ਭਰ ਤੋਂ ਉੱਤੋਂ ਉੱਤੇ ਹੋ ਗਿਆ ਇਹਨੂੰ ਵੀ, ਜਿਹੜਾ ਇਹ ਲਾਲ ਬੱਤੀਆਂ ਤੇ ਲੱਗਿਆ ਇੱਥੇ, ਉਹ ਵੀ ਮੋਰਚਾ ਹੀ ਆ। ਜਿਹੜੇ ਜਾਲੀ ਨੌਕਰੀਆਂ ਲੈ ਰਹੇ ਨੇ ਉਹਨਾਂ ਨੂੰ ਬਰਖਾਸਤ ਕਰਾਉਣ ਵਾਸਤੇ, ਫੜਨ ਵਾਸਤੇ ਮੋਰਚਾ ਲੱਗਿਆ, ਉਹਦਾ ਨਹੀਂ ਕੋਈ ਹੱਲ ਹੋਇਆ। ਭਗਵੰਤ ਮਾਨ ਕਹਿ ਰਿਹਾ ਦਾ ਸੀ ਸੀਐਮ ਬਣਨ ਤੋਂ ਪਹਿਲਾਂ ਵੀ ਜੇ ਸਾਡੀ ਸਰਕਾਰ ਬਣਦੀ ਆ, ਕੋਈ ਮੋਰਚੇ, ਧਰਨੇ, ਮੁਜ਼ਾਹਰੇ ਨਹੀਂ ਹੋਣਗੇ। ਇਹ ਤਾਂ ਉਦੋਂ ਵੱਧ ਹੋਈ ਜਾਂਦੇ ਨੇ। ਮਸਲੇ ਹੱਲ ਕਰਨੇ ਚਾਹੀਦੇ ਨੇ ਲੋਕਾਂ ਦੇ। 3 ਸਾਲ ਗੁਜ਼ਰ ਗਏ, 2 ਰਹਿ ਗਏ।
ਬਾਬਾ ਜੀ, ਇੱਕ ਇਹ ਸਵਾਲ ਆ, ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂਆਂ ਦੇ ਨਾਲ, ਕਿਸਾਨਾਂ ਦੇ ਨਾਲ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣ ਗਏ ਕਿ ਮਾਨ ਸਾਹਿਬ ਇੰਨੀ ਤਲਖੀ ਦੇ ਵਿੱਚ ਆ ਗਏ, ਇੱਥੋਂ ਤੱਕ ਕਹਿ ਦਿੱਤਾ ਕਿ ਜਾਓ ਤੁਸੀਂ ਜੋ ਕਰਨਾ ਕਰ ਲਓ?
ਇਹ ਤਾਂ ਹੁਣ ਉਹੀ ਜਿਹੜਾ ਮੀਟਿੰਗ ਦੇ ਵਿੱਚ ਬੈਠੇ ਉਹੀ ਦੱਸ ਸਕਦੇ ਨੇ ਵੀ ਕਿਹੜੀ ਗੱਲ ਤਲਖੀ ਹੋਈ ਆ। ਬਸ ਆਪਾਂ ਤਾਂ ਮੀਡੀਆ ਦੇ ਉੱਤੇ ਹੀ ਸੁਣਦੇ ਹਾਂ ਵੀ ਉਹ ਤਲਖੀ ਵਿੱਚ ਆ ਗਿਆ, ਉਹਨਾਂ ਨੇ ਕਦੇ ਵੀ ਕਰ ਲਓ ਜਿਹੜਾ ਕੁਛ ਕਰਨਾ, ਗਰਮ ਹੋ ਕੇ ਛੱਡ ਕੇ ਬੈਠ ਕੇ ਚਲੇ ਗਏ। ਦੇਖੋ, ਜਿਹੜੇ ਮੁੱਦੇ ਨੇ ਉਹ ਬੈਠ ਕੇ ਹੱਲ ਹੁੰਦੇ ਹੁੰਦੇ ਨੇ, ਭੱਜਣ ਦੇ ਨਾਲ ਮੁੱਦੇ ਹੱਲ ਨਹੀਂ ਹੋਣੇ। ਪਰ ਕਿੰਨਾ ਚਿਰ ਭੱਜੂ ਭਗਵੰਤ ਮਾਨ? ਬੈਠਣਾ ਤਾਂ ਪਊਗਾ ਹੀ ਨਾ। ਅੱਜ ਉਹਨਾਂ ਨੂੰ ਖਰਾਬ ਕਰ ਦੂਗਾ, ਨਹੀਂ ਲੱਗਣ ਦੇ 2-4 ਦਿਨ ਖਰਾਬ ਕਰ ਲੂਗਾ, ਧਰਨਾ ਮੁਲਤਵੀ ਹੋ ਜਾਊਗਾ, ਪਰ ਮਸਲਾ ਤਾਂ ਬਹਿ ਕੇ ਟੇਬਲ ਟਾਕ ਹੁੰਦਾ ਹੁੰਦਾ ਨਾ। ਇਹ ਲੋਕਾਂ ਨੇ ਇਹਨਾਂ ਨੂੰ ਸਰਕਾਰ ਚੁਣੀ ਆ, ਨੁਮਾਇੰਦਾ ਸਰਕਾਰ ਚੁਣੀ ਆ, ਇਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ ਬੈਠ ਕੇ, ਭੱਜਣਾ ਨਹੀਂ ਚਾਹੀਦਾ ਜ਼ਿੰਮੇਵਾਰੀ ਤੋਂ। ਉਹ ਜ਼ਿੰਮੇਦਾਰ ਪੰਜਾਬ ਦਾ ਮੁੱਖ ਮੰਤਰੀ ਆ, ਲੋਕਾਂ ਨੇ ਬਣਾਇਆ, ਭੱਜਦਾ ਕਿਉਂ ਆ? ਉਹਨਾਂ ਦੇ ਮਸਲੇ ਹੱਲ ਕਰਕੇ ਦੇਵੇ। ਕੋਈ ਵੀ ਵਰਗ ਆ, ਕਿਸਾਨ ਨੇ, ਮਜ਼ਦੂਰ ਨੇ, ਬੰਦੀ ਸਿੰਘਾਂ ਦਾ ਮੋਰਚਾ ਕੌਣ ਹੱਲ ਕਰੂਗਾ? ਸਰਕਾਰ ਨੇ ਕਰਨੇ ਨੇ। ਫਿਰ ਸਰਕਾਰ ਬਹਿੰਦੀ ਕਿਉਂ ਨਹੀਂ? ਸਾਰਿਆਂ ਦੇ ਵਾਢਿਓਂ ਲਾ 2 ਸਾਲਾਂ ਦੇ ਵਿੱਚ ਕੁਝ ਨਹੀਂ ਇਹਨਾਂ ਨੇ ਕਰਿਆ। 2 ਸਾਲ ਹੋ ਗਏ ਸਾਨੂੰ ਇਸ ਸਭਾ, 2 ਸਾਲ ਕਿਸੇ ਕੋਈ ਗੱਲਬਾਤ ਨਹੀਂ ਕਰੀ। ਇੱਕ ਮੰਤਰੀ ਆਇਆ ਇੱਥੇ, ਉਹ ਇੱਕ ਮਹੀਨੇ ਦਾ ਆਸ਼ਵਾਸਨ ਲੈ ਕੇ ਚਲੇ ਗਿਆ, ਕਦੇ ਕੋਈ ਆ ਗਿਆ, ਧਰਵਾਸੇ ਦਿੰਦੇ ਨੇ। ਜੇ ਹੱਲ ਨਹੀਂ ਕਰਦੇ, 3 ਸਾਲਾਂ ਦੇ ਵਿੱਚ ਇਹਨਾਂ ਨੇ ਕੱਖ ਨਹੀਂ ਕਰਿਆ, 2 ਸਾਲ ਰਹਿ ਗਏ, ਜੇ ਨਹੀਂ ਕੋਈ ਮਸਲਾ ਹੱਲ ਕਰਦੇ, ਇਹਨਾਂ ਨੂੰ ਲੋਕਾਂ ਨੇ ਸੜਕਾਂ ਤੇ ਤੋਰ ਦੇਣਾ। ਅੱਜ ਤਾਂ ਇਹ ਆਪ ਭੱਜਦਾ ਮੀਟਿੰਗ ਛੱਡ ਕੇ, ਕੱਲ ਨੂੰ ਲੋਕਾਂ ਨੇ ਭਜਾ ਦੇਣਾ ਇਹਨੂੰ। ਇਸ ਕਰਕੇ ਜਿਹੜਾ ਇਹਨਾਂ ਦਾ ਬਣਦਾ ਰੋਲ ਪੰਜਾਬ ਪ੍ਰਤੀ ਉਹ ਨਿਭਾਉਣਾ ਚਾਹੀਦਾ। ਬੁਲਾ ਕੇ ਸਾਰੇ ਜਿੱਥੇ ਜਿੰਨੇ ਵੀ ਮੋਰਚੇ ਮੈਂ ਕਹਿੰਦਾ ਲੱਗੇ ਹੋਏ ਨੇ, ਕਿਸੇ ਵੀ ਤਰ੍ਹਾਂ ਦਾ ਮੋਰਚਾ ਲੱਗਿਆ ਹੋਇਆ, ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਮੋਰਚਾ, ਉਹ ਸਿਆਣਾ ਮੁੱਖ ਮੰਤਰੀ ਹੋ ਸਕਦਾ ਵੀ ਉਹਨਾਂ ਨੂੰ ਬੁਲਾਓ ਵੀ ਤੁਹਾਨੂੰ ਪ੍ਰੋਬਲਮ ਅਸੀਂ ਹੱਲ ਕਰਦੇ ਹਾਂ, ਹੱਲ ਕਰੇ। ਰੋਜ਼ ਲੋਕ ਇੱਥੇ, ਹਰ ਰੋਜ਼ ਇੱਥੇ ਉਹਦੀ ਅਰਥੀ ਫੂਕੀ ਜਾਂਦੀ ਆ 20 ਦਿਨਾਂ ਤੋਂ, ਲੋਕ ਗਾਲਾਂ ਕੱਢਦੇ ਨੇ।
ਤੇ ਫਿਰ ਇਹੋ ਜਿਹਾ ਰਾਜਾ ਕਾਹਦਾ ਹੋਇਆ, ਇਹੋ ਜਿਹਾ ਮੁੱਖ ਮੰਤਰੀ ਕਾਹਦਾ ਹੋਇਆ, ਜੇ ਲੋਕਾਂ ਦੇ ਆਪਾਂ ਮਸਲੇ ਹੀ ਨਾ ਹੱਲ ਕਰੇ।
ਜੇ ਕੌਮੀ ਮੋਰਚੇ ਦੀ ਗੱਲ ਹੋਵੇ ਜਾਂ ਜਿਹੜੇ ਕਿਸਾਨ ਮਜ਼ਦੂਰਾਂ ਦੇ ਜਾਂ ਜਿਹੜੇ ਹੋਰ ਭਾਈਚਾਰਿਆਂ ਦੇ, ਚਾਹੇ ਅਧਿਆਪਕਾਂ ਦੀ ਵੀ ਗੱਲ ਹੋਵੇ, ਜਿਹੜੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਂਦੇ ਨੇ, ਧਰਨੇ ਕੀਤੇ ਜਾਂਦੇ ਨੇ, ਤੇ ਉਹਨਾਂ ਨੂੰ ਪਛਾੜਨ ਵਾਸਤੇ ਜਾਂ ਉਹਨਾਂ ਨੂੰ ਹਟਾਉਣ ਵਾਸਤੇ ਬਹੁਤ ਸਾਰੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈ, ਥਾਣਿਆਂ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਜਾਂਦਾ। ਕੀ ਲੱਗਦਾ ਕਿ ਇਸ ਤਰ੍ਹਾਂ ਮਸਲਿਆਂ ਦਾ ਹੱਲ ਨਿਕਲ ਸਕਦਾ ਹੈ, ਜਾਂ ਇਸ ਚੀਜ਼ ਨੂੰ ਕਰਨ ਦੇ ਨਾਲ ਜਿਹੜਾ ਸਰਕਾਰ ਦੇ ਖਿਲਾਫ ਰੋਹ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਸੰਘਰਸ਼ ਨੂੰ ਸਗੋਂ ਹੋਰ ਤਿੱਖਾ ਕੀਤਾ ਜਾਂਦਾ, ਲੱਗਦਾ ਨਹੀਂ ਸਰਕਾਰ ਦੇ ਵਿੱਚ ਸਾਹਮਣੇ ਇੱਕ ਵੱਡੀ ਚੁਣੌਤੀ ਹੋਰ ਆ ਜਾਂਦੀ?
ਦੇਖੋ, ਵੱਡੀ ਚੁਣੌਤੀ ਤਾਂ ਹੈਗੀ ਹੋਈ ਹੈ। ਲੋਕ ਲਾਮਬੰਦ ਹੁੰਦੇ, ਜਦੋਂ ਕਿਸੇ ਦਾ ਕੰਮ ਨਹੀਂ ਬਣਦਾ ਉਹ ਰੋਹ ਦੇ ਵਿੱਚ ਆਉਂਦਾ, ਜਦੋਂ ਕਿਸੇ ਦਾ ਹੱਕ ਨਹੀਂ ਮਿਲਦਾ ਉਹ ਰੋਹ ਦੇ ਵਿੱਚ ਆਉਂਦਾ। ਦੇਖੋ, ਅਸੀਂ ਇਹਨਾਂ ਨੂੰ ਵੋਟਾਂ ਬਣਾ ਕੇ ਲੋਕਾਂ ਨੇ ਇਹ 92 ਬੰਦੇ 93 ਦਿੱਤੇ ਨੇ, ਬਾਕੀ ਜਿਹੜੇ ਹੋਰ ਇੱਥੋਂ ਇਹਨਾਂ ਦੇ 6-7 ਜਿਹੜੇ ਆਪਣੇ ਨੇ ਰਾਜ ਸਭਾ ਦੇ ਵਿੱਚ ਮੈਂਬਰ ਗਏ ਨੇ, 4 ਐਮਪੀ ਦੇ ਤੇ ਪੰਜਾਬ ਦੇ ਨੇ। ਉਹ ਇਹਨਾਂ ਨੂੰ ਤਾਂ ਵੋਟਾਂ ਕਿਸੇ ਨੇ ਪਾਈਆਂ ਨਹੀਂ, ਬਾਹਰ ਇੱਕ ਵੀ ਨਹੀਂ ਐਮਪੀ ਆਇਆ ਇਹਨਾਂ ਦਾ। ਹੋਰ ਕੋਈ ਹੈਗਾ ਪੰਜਾਬ ਤੋਂ ਬਿਨਾਂ? ਕੋਈ ਐਮਪੀ ਦਿਖਾਓ, ਜ਼ੀਰੋ ਨੇ। ਇਦੋਂ ਪਹਿਲਾਂ ਜਿਹੜੀ ਇਲੈਕਸ਼ਨ ਹੋਈ 22 ਦੇ ਵਿੱਚ, ਉਹਦੇ ਵਿੱਚ ਵੀ ਜ਼ੀਰੋ ਆਏ ਇਹ। 19 ਦੇ ਵਿੱਚ ਜੋ ਐਮਪੀ, ਫਿਰ ਆ ਜਿਹੜੀ ਹੁਣ 25 ਦੀ ਹੋਈ ਹੈ, ਉਹਦੇ ਵਿੱਚ ਵੀ ਹੁਣ ਇਹ ਜ਼ੀਰੋ ਆ ਗਏ। ਇਸ ਕਰਕੇ ਇਹਨਾਂ ਨੂੰ ਜਿਹੜੇ ਪੰਜਾਬ ਦੇ ਮਸਲੇ ਉਹ ਹੱਲ ਕਰਦੇ ਚਾਹੀਦੇ ਨੇ। ਜੇ ਮਸਲੇ ਹੱਲ ਨਹੀਂ ਕਰਦੇ, ਲੋਕਾਂ ਦੇ ਵਿੱਚ ਰੋਹ ਹੋਰ ਤਿੱਖਾ ਹੋਈ ਜਾਊਗਾ। ਇਲੈਕਸ਼ਨ ਸਿਰ ਤੇ ਨੇ, ਬਸ ਆਹ ਸਾਲ ਰਹਿ ਗਿਆ, 25 ਚੱਲਦਾ, 26 ਵਾਲਾ 27 ਦੇ ਵਿੱਚ ਤਾਂ ਇਲੈਕਸ਼ਨ ਹੋ ਜਾਣੀ ਅੱਜ ਕੱਲ੍ਹ। 2 ਸਾਲਾਂ ਦਾ ਸਮਾਂ, 1.5 ਸਾਲ ਇਹਨਾਂ ਕੋਲ ਹੈਗਾ, 2-4 ਮਹੀਨੇ ਤਾਂ ਪਹਿਲਾਂ ਉਹ ਲੱਗ ਜਾਂਦੇ ਨੇ ਚੋਣ ਜਾਣ ਜਾਬਤੇ। ਇਸ ਕਰਕੇ ਜਿਹੜੇ ਲੋਕਾਂ ਦੇ ਮਸਲੇ ਨੇ ਉਹਨਾਂ ਵੱਲ ਜ਼ਿੰਮੇਵਾਰੀ ਦੇ ਨਾਲ ਪ੍ਰਤੀ ਇਹਦਾ ਰੋਲ ਨਿਭਾ ਕੇ ਉਹਨਾਂ ਦੇ ਜਿਹੜੇ ਬਣਦੇ ਹੱਕ ਨੇ ਲੋਕਾਂ ਦੇ, ਉਹ ਦੇਣੇ ਚਾਹੀਦੇ ਨੇ। ਬਹੁਤ ਸਾਰੇ ਹੋਰ ਵੀ ਕਾਰਨ ਨੇ ਜਿਹੜੇ ਇਹਨਾਂ ਦੇ ਐਮਐਲਏ ਨੇ ਉਹ ਮਨਮਾਨੀਆਂ ਕਰਦੇ ਫਿਰਦੇ ਨੇ, ਉਹ ਬਹੁਤ ਸਾਰੇ ਜਿਹੜੇ ਹੈਗੇ ਕਾਂਡਾਂ ਦੇ ਵਿੱਚ ਫਸੀ ਜਾਂਦੇ ਨੇ। ਕਿਤੇ ਪੰਜਾਬ ਦੇ ਵਿੱਚ ਦੇਖੋ, ਜਿੱਥੇ ਸਾਡੇ ਮਸਲੇ ਨੇ ਹੋਰ ਹੱਲ, ਉੱਥੇ ਇੱਕ ਹੋਰ ਵੀ ਗੱਲ, ਇੱਕ ਪੰਜਾਬ ਦੇ ਵਿੱਚ ਆਪਣੇ ਜਿਹੜਾ ਹੈਗਾ ਚਮਕੌਰ ਸਾਹਿਬ ਦੇ ਪਿੰਡ ਕੰਧੋਲਾ, ਉੱਥੇ ਦਾ ਮੌਜੂਦਾ ਸਰਪੰਚ ਆ, ਉਹਨੇ ਇੱਕ ਨਾਬਾਲਗ ਬੱਚੀ ਦੇ ਨਾਲ ਪੜ੍ਹਦੀ ਸਕੂਲ ਦੇ ਵਿੱਚ ਉਹਨੇ ਬਲਾਤਕਾਰ ਕੀਤਾ। 20-22 ਦਿਨ ਹੋ ਗਏ, ਪੁਲਿਸ ਨੇ ਉਹਨੂੰ ਭਜਾਤਾ। ਅਸੀਂ ਪੁਲਿਸ ਨੂੰ ਭਜਾਉਣ ਜਦੋਂ 18 ਦਿਨਾਂ ਦੇ ਵਿੱਚ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਹੋਈ, ਜਿਹੜਾ ਟੈਂਪੂ 'ਚ ਲੈ ਕੇ ਗਿਆ ਉਹ ਬੰਦਾ ਫੜ ਲਿਆ। ਜਿਹੜਾ ਉਹ ਸਰਪੰਚ ਸੀ ਮੌਜੂਦਾ, ਜਿਹਨੇ ਇਹ ਘਿਨਾਉਣਾ ਕੰਮ ਕੀਤਾ, ਪਹਿਲਾਂ ਵੀ ਉਹਦੇ ਤੇ ਇਲਜ਼ਾਮ ਲੱਗਾ, ਉਹਦੀ ਵੀਡੀਓ ਪਹਿਲਾਂ ਵੀ ਪਈਆਂ ਨੇ, ਪਹਿਲਾਂ ਵੀ ਸਮਝੌਤੇ ਉਸ ਬੰਦੇ ਨੇ 3-4 ਵਾਰੀ ਇਹੋ ਜਿਹੇ ਕਾਂਡ ਕਰਤੇ ਉਸਨੇ, ਉਹਨੂੰ ਡਿਟੇਨ ਨਹੀਂ ਕੀਤਾ। ਕੱਲ ਪਰਸੋਂ ਦੇ ਧਰਨੇ ਲੱਗੇ ਸੀ ਵੀ ਕੱਲ ਉੱਥੇ ਸੀਗੇ। ਫਿਰ ਪੁਲਿਸ ਜਦੋਂ ਧਰਨਾ ਲੱਗੇ ਫਿਰ ਹਰਕਤ 'ਚ ਫੇਰ ਆਈ ਆ, ਫਿਰ ਮਾੜਾ ਜਿਹਾ ਸ਼ਿਕੰਜਾ ਕੱਸਿਆ, ਫਿਰ ਭਾਲਣ ਲੱਗੀ ਉਹਨਾਂ ਨੂੰ।
ਜਿਹੜਾ ਇੱਥੋਂ ਦਾ ਮੌਜੂਦਾ MLA ਆ ਆਪ ਵਾਲਿਆਂ ਦਾ, ਉਹ ਵੀ ਉਹਨਾਂ ਦੀ ਮਦਦ ਦੇ ਵਿੱਚ ਆ। ਨਹੀਂ ਹੋਣਾ ਚਾਹੀਦਾ। ਦੇਖੋ, ਇਹੋ ਜਿਹੇ ਗੰਭੀਰ, ਇੱਕ ਪਾਸੇ ਅਸੀਂ ਸਰਕਾਰ ਨਾਅਰਾ ਦੇ ਰਹੀ ਹੈ ਬੇਟੀ ਪੜ੍ਹਾਓ ਬੇਟੀ ਬਚਾਓ, ਇੱਕ ਵਾਸਤੇ ਇੱਕ ਦੂਜੇ ਪਾਸੇ ਉਹਨਾਂ ਦਾ ਪੰਜਾਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਉਹਦੇ ਬੱਚੀ ਨਾਲ ਬਲਾਤਕਾਰ ਹੋਵੇ, ਉਹਨਾਂ ਨੂੰ ਇਨਸਾਫ ਨਾ ਮਿਲੇ। ਇਹੋ ਜਿਹੇ ਫੜ ਕੇ ਪਹਿਲੇ ਦੇ ਆਧਾਰ ਤੇ ਮਸਲੇ ਹੱਲ ਕਰਨੇ ਚਾਹੀਦੇ ਨੇ। ਮਾਨ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਕੱਲ੍ਹ ਤੱਕ ਦਾ ਟਾਈਮ, ਕੱਲ੍ਹ ਨੂੰ 5 ਤਰੀਕ ਨੂੰ ਜੇ ਮਸਲਾ ਨਾ ਹੱਲ ਹੋਇਆ, ਵੱਡਾ ਇੱਕ ਧਰਨਾ ਲੱਗੂਗਾ। ਰੋਸ, ਲੋਕ ਰੋਹ ਦੇ ਵਿੱਚ ਨੇ, ਸਾਰਾ ਇਲਾਕਾ ਬਹੁਤ ਸਾਰਾ ਇਕੱਠ ਹੋਊਗਾ। ਉਹ ਹੋਣਾ ਜਿਹੜਾ ਆਪਣੇ ਸੋਲਖੀਆਂ ਟੋਲ ਪਲਾਜ਼ਾ, ਉਦੋਂ ਅੱਗੇ ਉਹ ਕੱਲ੍ਹ ਨੂੰ 10-11 ਵਜੇ ਦਾ ਟਾਈਮ ਆ। ਉਹਦੇ ਵਿੱਚ ਮੈਂ ਸਾਰਿਆਂ ਨਾਲ ਗੱਲਬਾਤ ਹੀ ਹੈ, MP ਸਾਹਿਬ ਨੇ ਜਿਹੜੇ ਸਰਬਜੀਤ ਸਿੰਘ ਮਲੋਆ, ਆਪਣੇ ਭਾਨਾ ਸਿੱਧੂ, ਲੱਖਾ ਸਿਧਾਣਾ, ਮਨਦੀਪ ਸਿੱਧੂ, ਦੀਪ ਸਿੱਧੂ ਦਾ ਭਰਾ, ਇਹਨਾਂ ਨਾਲ ਸਾਰਿਆਂ ਨਾਲ ਗੱਲ ਹੋਈ ਆ। ਦੇਖੋ, ਜਿਹੜੇ ਸਮਾਜ ਸੇਵਾ ਕਰਦੇ ਇਹਨਾਂ ਨੂੰ ਦੁੱਖ ਆ, ਉਹਨਾਂ ਸਾਰੇ ਹਮ ਕੱਲ੍ਹ ਨੂੰ ਉੱਥੇ ਵੱਡਾ ਇਕੱਠ ਹੋਣ ਜਾ ਰਿਹਾ ਤੇ ਇੱਕ ਉੱਥੇ ਹੀ ਮੋਰਚਾ ਲੱਗ ਸਕਦਾ, ਧਰਨਾ ਲੱਗ ਸਕਦਾ। ਇਹ ਕਿਉਂ ਨਹੀਂ ਹੱਲ ਕਰਦੇ ਇਹੋ ਜਿਹੇ ਕਾਂਡ? ਦੇਖੋ, ਹੋਰ ਸਾਰੇ ਜਿਹੜੇ ਹੋਰ ਕੰਮ ਨੇ ਉਹ ਬੇਸ਼ੱਕ ਬਾਅਦ ਚ ਹੋ ਜਾਣ, ਪਰ ਜਿਹੜਾ ਇਹ ਧੀ ਭੈਣ ਵਾਲਾ, ਬੱਚੀ ਵਾਲਾ ਉਹ ਦੁਸ਼ਕਰਮ ਹੋਇਆ, ਸਰਪੰਚ ਨੇ ਸਭ ਤੋਂ ਪਹਿਲਾਂ ਤਾਂ ਹੁਣ ਤੱਕ ਉਹਦੀ ਜਿਹੜੀ ਸਰਪੰਚੀ ਆ ਉਹ ਬਰਖਾਸਤ ਕਰ ਦੇਣੀ ਚਾਹੀਦੀ ਸੀ। ਉਹਨੂੰ ਹੱਕ ਹੀ ਨਹੀਂ ਹੈਗਾ ਉਸ ਅਹੁਦੇ ਤੇ ਰਹਿਣ ਦਾ। ਦੂਸਰੇ ਨੰਬਰ ਨੂੰ ਫੜ ਕੇ ਸਲਾਖਾਂ ਦੇ ਵਿੱਚ ਦਿੱਤਾ ਜਾਵੇ, ਉਹਦੀ ਜਿਹੜੀ ਇਨਸਾਫ ਆ ਉਸ ਬੱਚੀ ਨੂੰ ਦਿੱਤਾ ਜਾਵੇ। ਉਹ ਗਰੀਬ ਘਰ ਦੀ ਬੱਚੀ, ਜੇ ਕੋਈ ਹੋਰ ਕਿਸੇ ਦੇ MLA ਦੀ, ਕਿਸੇ MP ਜਾਂ ਕਿਸੇ ਹੋਰ ਵੱਡੇ ਅਫਸਰ ਦੀ ਹੁੰਦੀ, ਹੁਣ ਤਾਂ ਮਨ ਕਰੇ ਉਹਦਾ ਗੋਲੀ ਮਾਰ ਕੇ ਐਨਕਾਊਂਟਰ ਵੀ ਕਰ ਦਿੰਦੇ। ਤੇ ਅਜੇ ਤੱਕ ਉਹ ਭਜਾ ਕੇ ਰੱਖਿਆ, ਫੜਿਆ ਕਿਉਂ 18 ਦਿਨਾਂ ਵਿੱਚ? ਕਿਉਂ ਨਹੀਂ ਪ੍ਰਸ਼ਾਸਨ, ਜੇ ਪੁਲਿਸ ਕਰਨਾ ਚਾਹੁੰਦੀ ਆ, ਉੱਤੋਂ ਪ੍ਰੈਸ਼ਰ ਆ, ਉੱਤੋਂ ਕਿਹਦਾ ਪ੍ਰੈਸ਼ਰ ਆ? ਸਰਕਾਰ ਦੀ ਹੋ ਸਕਦਾ, MLA ਜਿਹੜੇ ਉੱਥੋਂ ਦੇ ਮੌਜੂਦਾ ਨੇ ਉਹ ਵੀ ਹੋ ਸਕਦਾ, ਜਿਹੜੇ MP ਨੇ।
ਬਿਲਕੁਲ।
ਕੱਲ੍ਹ MP ਨਾਲ ਉਸੇ ਸਿੰਘ ਗੱਲ ਹੋਈ, ਸਿੰਘਾਂ ਜਿਹੜਾ ਇੱਥੇ ਕੰਗ ਆ ਇਹਨਾਂ ਦਾ MP Anandpur Sahib ਹਲਕੇ ਦਾ, ਰੋਪੜ ਹਲਕਾ ਉਹਦੇ ਵਿੱਚ ਪੈ ਜਾਂਦਾ। ਉਹ ਕਹਿੰਦਾ ਮੈਨੂੰ ਇਸ ਗੱਲ ਦਾ ਪਤਾ ਨਹੀਂ। ਧੀ ਭੈਣ ਦਾ ਬਲਾਤਕਾਰ ਹੋ ਜੇ, 20 ਦਿਨਾਂ ਦਾ ਰੌਲਾ ਪੈਂਦਾ ਹੋਵੇ, MP ਨੂੰ ਹਜੇ ਤੱਕ ਇਹ ਨਹੀਂ ਪਤਾ ਹੈਗਾ ਵੀ ਕਿੱਥੇ ਕੀ ਗੱਲ ਹੋ ਗਈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿੰਦਾ ਉਹ ਤੁਹਾਡੇ 2 ਸਾਲ ਰਹਿ ਗਏ, ਬਚ ਜਾਓ ਤੁਸੀਂ ਲੋਕਾਂ ਤੋਂ। ਲੋਕ ਰੋਹ ਦੇ ਵਿੱਚ ਨੇ ਤੁਹਾਨੂੰ। ਅਜੇ ਬਾਦਲ ਕਹਿੰਦਾ ਤਾਂ 2 ਸੀਟਾਂ ਆ ਗਈਆਂ, ਇਹਨਾਂ ਨੂੰ ਇੱਕ ਵੀ ਨਹੀਂ ਆਉਣੀ ਜੇ ਇਹਨਾਂ ਦਾ ਇਹੀ ਹਾਲ ਰਿਹਾ, ਇਹੀ ਕੁਛ ਇਹਨਾਂ ਨੇ ਗੁੰਡਾਗਰਦੀ ਕਰੀ, ਕੋਈ ਪੰਜਾਬ ਦਾ ਮਸਲਾ ਹੱਲ ਕਰੇ ਹੀ ਨਹੀਂ ਹੈਗਾ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹੀ ਇਨਕਲਾਬ ਸੀਗਾ, ਲੋਕ ਭਾਲਦੇ ਸੀ ਕਿ ਸੱਚਮੁੱਚ ਇਨਕਲਾਬ ਦੇ ਦਾਅਵੇ ਕੀਤੇ ਜਾ ਰਹੇ ਆ, ਪੰਜਾਬ ਦੇ ਲੋਕਾਂ ਦੇ ਵਾਸਤੇ ਇਨਕਲਾਬ ਸਾਬਤ ਹੋਊਗਾ।
ਲੋਕਾਂ ਨੇ ਦੁਖੀ ਹੋ ਕੇ, ਬਾਦਲ ਕਿਆਂ ਤੋਂ, ਕਾਂਗਰਸ ਤੋਂ ਦੁਖੀ ਹੋ ਕੇ, ਭਾਜਪਾ ਦੁਖੀ ਹੋ ਕੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ ਵੀ ਕੁਛ ਕਰਨਗੇ, ਤਾਂ ਉਦੋਂ ਵੀ ਗਰਕ ਗਏ।
ਜਿੱਥੇ ਲੋਕ ਉਹਨਾਂ ਨੂੰ ਮਾੜਾ ਕਹਿੰਦੇ, ਹੁਣ ਉਹਨਾਂ ਨੂੰ ਚੰਗਾ ਕਹਿਣ ਲੱਗ ਗਏ। ਇਹਨਾਂ ਨੇ ਕਹਾਇਆ, ਜੇ ਇਹਨਾਂ ਨੇ ਕੰਮ ਨਹੀਂ ਕੀਤੇ, ਜੇ ਲੋਕਾਂ ਦੇ ਕੰਮ ਕਰਦੇ, ਜੇ ਲੋਕਾਂ ਦੇ ਧਰਨੇ ਲੱਗੇ। ਦੇਖੋ, ਮੈਂ ਕਹਿਣਾ ਚਾਹੀਦਾ ਪੰਜਾਬ ਦਾ ਮੁੱਖ ਮੰਤਰੀ ਜੇ ਕਿਤੇ ਧਰਨਾ ਲਾਉਂਦਾ ਸੀਗਾ ਤਾਂ ਉਹਦੇ ਪਤਾ ਲੱਗਦਾ ਵੀ ਸਾਡੇ ਖਿਲਾਫ ਕੀ ਕਮੀ ਆ ਸਾਡੇ ਦੇ ਵਿੱਚ। ਇਹ ਹੋਣਾ ਚਾਹੀਦਾ। ਜੇ ਕੋਈ ਵਿਰੋਧ ਕਰਦਾ, ਬੋਲਦਾ, ਉਹਦਾ ਪਤਾ ਲੱਗਦਾ ਵੀ ਸਾਡੇ ਵਿੱਚ ਆਹ ਕਮੀਆਂ ਨੇ, ਤਾਂ ਹੀ ਲੋਕ ਰੋਹ ਹੋ ਰਿਹਾ ਨਾ, ਤਾਂ ਹੀ ਉਹ ਜਿਹੜੇ ਹੈਗੇ ਉਹਨਾਂ ਰੋਸ ਜਾ ਰਿਹਾ, ਉਹਨਾਂ ਦਾ ਮਸਲਾ ਹੱਲ ਕਰੋ। ਇਹ ਤਾਂ ਚੰਗੇ ਧਰਨੇ ਲੱਗਣੇ, ਜਿਹੜੇ ਹੱਕ ਮੰਗਣੇ, ਇਹ ਸਰਕਾਰ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਵਿੱਚ ਆਹ ਕਮੀ ਆ, ਉਹਨੂੰ ਪੂਰਾ ਕਰੋ। ਕਦੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨਾਲ ਬਦਤਮੀਜੀ, ਕਦੇ ਉਹਨਾਂ ਦੇ ਚੈਨਲ ਬੰਦ, ਕਦੇ ਕੁਛ ਬੰਦ।
ਬਿਲਕੁਲ,
ਜੇ ਕੋਈ ਸੱਚ ਹੱਕ ਦੀ ਆਵਾਜ਼ ਬਣਾਉਂਦਾ, ਕਦੇ ਉਹਨਾਂ ਤੇ ਪਰਚੇ ਪੱਤਰਕਾਰਾਂ ਤੇ, ਤੇ ਪੱਤਰਕਾਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਉਹਨਾਂ ਦੇ ਚੈਨਲ ਬੰਦ ਕਰਤੇ, ਮੀਡੀਆ ਬੰਦ ਕਰਤਾ, ਕਿੱਥੇ ਕਿੱਥੇ ਤੱਕ ਲੋਕ ਦਬਾਉਣਗੇ? ਇਸ ਕਰਕੇ ਆ ਜਿਹੜਾ ਹੈਗਾ ਇਹਨਾਂ ਦੇ 1.5 ਸਾਲ ਰਹਿੰਦਾ। ਇਹ ਸਰਕਾਰ ਆ ਜਿਹੜੀ ਮਾਨ ਆ, ਜਿਹੜੀ ਸਰਕਾਰ ਆ, ਇਹ ਆਪਦੀ ਚੰਗੇ ਕੰਮ ਕਰਨ, ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਨ। ਨਹੀਂ ਲੋਕਾਂ ਨੇ ਇਹਨਾਂ ਨੂੰ ਸੜਕਾਂ ਤੇ ਤੋਰ ਦੇਣਾ, ਫਿਰ ਇਹਨਾਂ ਦੇ ਪੱਲੇ ਦੇ ਕੱਖ ਨਹੀਂ ਰਹਿਣਾ। ਫਿਰ ਜਦੋਂ ਇਹ ਧਰਨੇ ਲਾਉਣਗੇ, ਫਿਰ ਇਹਨਾਂ ਦੀਆਂ ਡਾਂਗਾਂ ਪੈਣਗੀਆਂ।
ਬਾਬਾ ਜੀ, ਇੱਕ ਇਹ ਵੀ ਸਵਾਲ ਹੈ ਕਿ ਬਹੁਤ ਸਾਰੇ ਕਿਸਾਨ ਆਗੂਆਂ ਦੇ ਵੱਲੋਂ ਜਾਂ ਜਿਹੜੇ ਸਮਾਜਿਕ ਕਾਰਕੁਨ ਹੋਣ, ਉਹਨਾਂ ਦੇ ਵੱਲੋਂ ਸਵਾਲ ਇਹ ਕੀਤਾ ਜਾਂਦਾ ਕਿ ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਉਹਨਾਂ ਜਦੋਂ ਧਰਨੇ ਲੱਗਦੇ ਸੀ ਤਾਂ ਉਦੋਂ ਆਪਣੇ ਆਪ ਨੂੰ ਇਹ ਦੱਸਿਆ ਜਾਂਦਾ ਸੀ ਕਿ ਇੱਕ ਸੰਵਿਧਾਨਕ ਹੱਕ ਹੈ, ਪੀਸਫੁਲੀ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਪਰ ਜਦੋਂ ਹੁਣ ਜਿਹੜੇ ਤਮਾਮ ਸਾਰੇ ਵਰਗ ਨੇ, ਜਿਨ੍ਹਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਹੋਣ, ਸਿੱਖ ਜਥੇਬੰਦੀਆਂ ਹੋਣ ਜਾਂ ਜਿਹੜੇ ਹੋਰ ਅਧਿਆਪਕਾਂ ਦਾ ਜ਼ਿਕਰ ਹੋਵੇ ਜਿਹੜੇ ਨੌਕਰੀਆਂ ਲਈ ਸੜਕਾਂ ਤੇ ਬੈਠੇ ਹੋਏ ਨੇ, ਕਹਿੰਦੇ ਫਿਰ ਉਹਨਾਂ ਦੇ ਜਿਹੜੇ ਧਰਨੇ ਆ ਸ਼ਾਂਤਮਈ ਤਰੀਕੇ ਦੇ ਨਾਲ ਉਹੀ ਮਸਲੇ ਹੱਲ ਕਰਨ ਦੀ ਬਜਾਏ ਰੜਕਦੇ ਕਿਉਂ, ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਕਿਉਂ ਨਹੀਂ ਦਿੱਤਾ ਜਾਂਦਾ ਫਿਰ?
ਇਹੀ ਇਹਨੂੰ ਪੁੱਛਣਾ ਚਾਹੁੰਦਾ, ਮਾਨ ਸਾਹਿਬ ਇਹੀ ਕਹਿੰਦਾ ਸੀ ਪਹਿਲਾਂ ਵੀ ਦੇਖੋ ਸਾਡੇ ਜੇ ਸਰਕਾਰ ਆ ਗਈ ਮੁਜ਼ਾਹਰੇ ਧਰਨੇ ਨਹੀਂ ਹੋਣਗੇ, ਉਦੋਂ ਦੁੱਗਣੇ ਹੋ ਰਹੇ ਨੇ। ਕਾਰਨ ਕੀ ਆ? ਜਿਹੜਾ ਰੋਲਾ ਪਹਿਲਾਂ ਚੱਲਦਾ ਸੀ ਉਹੀ ਕੁਛ ਇਹਨਾਂ ਨੇ ਕਰਤਾ, ਆਪਦੀਆਂ ਸੁਰੱਖਿਆ ਵਧਾਤੀਆਂ। ਪਹਿਲਾਂ ਇਹ ਬਾਦਲ ਕਿਆਂ ਤੇ ਤੰਜ ਕੱਸਦਾ ਹੁੰਦਾ ਸੀਗਾ, ਉਹਦੀ ਫੋਟੋ ਲੱਗ ਗਈ ਬੱਸਾਂ ਤੇ, ਉਹਦਾ ਆਹ ਹੋ ਗਿਆ। ਹੁਣ ਇਹ ਆਪ ਸਿਕਿਉਰਟੀਆਂ ਲਈ ਫਿਰਦਾ, ਹੁਣ ਇਹਨਾਂ ਨੂੰ ਕਿਹਦਾ ਕਾਹਦਾ ਖਤਰਾ ਹੋ ਗਿਆ? ਗਾਹਾਂ ਦੇ ਪਰਿਵਾਰਾਂ ਰਿਸ਼ਤੇਦਾਰਾਂ ਤੱਕ ਵੀ ਸਿਕਿਉਰਿਟੀ ਦੇ ਰੱਖੀਆਂ ਨੇ। ਇਸ ਕਰਕੇ ਜਿਹੜੇ ਲੋਕ ਆਪ ਦਾ ਮਤਲਬ ਵੀ ਹਰੇਕ ਆਮ ਆਦਮੀ ਦੀ ਨੇ ਦਾ ਮਤਲਬ ਇਹ ਸੀ ਵੀ ਇਹ ਸਰਕਾਰ ਹਰੇਕ ਜਿਹਦਾ ਮਸਲਾ ਹਰੇਕ ਦਾ ਉਹ ਹੱਲ ਕਰੂਗੀ, ਪਰ ਇਹਨਾਂ ਨੇ ਆਮ ਦੀ ਵਜ੍ਹਾ ਤੇ ਖਾਸ ਪਾਰਟੀ ਹੋ ਗਈ ਹੁਣ ਇਹ। ਇਹਨਾਂ ਦੇ ਜਿਹੜੇ ਹੈਗੇ ਆ ਵਰਕਰ ਨੇ ਇਹਨਾਂ ਦੇ, ਉਹ ਵੀ ਹੁਣ ਸਾਰਾ ਕੁਝ ਕਰਨ ਲੱਗ ਗਏ ਆ। ਜਿਹੜਾ ਕੋਈ ਹਰ ਨਿੱਤ ਆਏ ਦਿਨ ਜਿਹੜਾ ਟਰੱਕ ਯੂਨੀਅਨ ਦਾ ਮਾਮਲਾ ਚੱਲ ਰਿਹਾ ਵੀ ਇੰਨੇ ਕੋ ਲੱਖ ਰੁਪਏ ਦਾ, ਉਹ ਕਿੱਥੇ ਚਰਚਾਵਾਂ ਹੋ ਗਈਆਂ, ਉਹ ਸਪਸ਼ਟ ਕਰਨਾ। ਉਹ ਸਾਰੇ ਇਹ ਜਿਹੜੇ ਦਾਗੀ ਨੇ ਉਹਨਾਂ ਨੂੰ ਪਰੇ ਕਰ ਦੇਣਾ।
ਉਹ ਮਸਲੇ ਹੱਲ ਲੋਕਾਂ ਦੇ ਨੇ, ਲੋਕਾਂ ਦੇ ਵਿੱਚ ਰੋਹ ਵੱਧਦਾ ਜਾਂਦਾ। ਇਸ ਕਰਕੇ ਜਿਹੜੇ ਹੁਣ ਲੋਕ ਨੇ ਉਹ ਅੱਕੇ ਪਏ ਨੇ, ਨਵਾਂ ਹੋਰ ਬਦਲਾਅ ਭਾਲਦੇ ਨੇ।
ਜਿਸ ਹਿਸਾਬ ਦੇ ਨਾਲ skm ਦੇ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ, ਪੁਲਿਸ ਦੀਆਂ ਛਾਪੇਮਾਰੀਆਂ ਹੋਈਆਂ, ਕਿਸਾਨ ਆਗੂ ਡਿਟੇਨ ਹੋਏ, ਲੱਗਦਾ ਨਹੀਂ ਕਿ ਜਿਹੜੇ skm ਹੈ ਇਹ ਇੱਕ ਭਾਰਤ ਦਾ ਬਹੁਤ ਵੱਡਾ ਕਿਸਾਨੀ ਸੰਗਠਨ ਹੈ, ਜੇ ਹੋਰਨਾਂ ਸੂਬਿਆਂ ਦੇ ਵਿੱਚੋਂ ਕਿਸਾਨ ਨਿੱਤਰ ਕੇ ਆਉਂਦੇ ਨੇ, ਪ੍ਰਦਰਸ਼ਨ ਹੁੰਦੇ ਨੇ, ਲੱਗਦਾ ਨਹੀਂ ਕਿ ਆਪ ਸਰਕਾਰ ਵਾਸਤੇ ਇੱਕ ਵੱਡੀ ਚੁਣੌਤੀ ਹੋਰ ਪੈਦਾ
ਹੋ ਸਕਦਾ, ਚੁਣੌਤੀ ਤਾਂ ਹੋਊਗੀ ਜਦੋਂ ਲੋਕ ਇਕੱਠੇ ਹੋਣ ਲੱਗੇ। ਇਸ ਤਰ੍ਹਾਂ ਨਹੀਂ ਬਹਿ ਕੇ, ਮੈਂ ਤੁਹਾਨੂੰ ਬਾਰ-ਬਾਰ ਇਹੀ ਕਹਿੰਦੇ ਆ ਵੀ ਬਹਿ ਕੇ ਮਸਲੇ ਹੱਲ ਕਰੋ, ਪਰ ਜੋ ਨਾ ਆਪਦੀ ਜ਼ਿੰਮੇਵਾਰੀ ਤੋਂ। ਲੋਕਾਂ ਨੇ ਤੁਹਾਨੂੰ ਚੁਣਿਆ, ਇਸ ਕਰਕੇ ਬੈਠ ਕੇ ਮਸਲੇ ਹੱਲ ਕਰਨੇ ਚਾਹੀਦੇ ਨੇ।
ਬਿਲਕੁਲ, ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਜਿਹੜੀ ਕਿਸਾਨਾਂ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਹੈ, ਕਿਉਂਕਿ punjab ਨੂੰ ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ ਹੈ ਤੇ ਖੇਤੀ ਪ੍ਰਧਾਨ ਸੂਬੇ ਦੇ ਨਾਲ ਸੰਬੰਧਿਤ ਜਿਹੜੇ ਕਿਸਾਨ ਨੇ ਲਗਾਤਾਰ ਸੰਘਰਸ਼ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਇਸੇ ਸੰਘਰਸ਼ ਦੇ ਮੱਦੇਨਜ਼ਰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮੀਟਿੰਗ ਕੀਤੀ ਹੋਈ ਮੀਟਿੰਗ ਵੀ ਚਰਚਾ ਦੇ ਵਿੱਚ ਹੈ। ਪਰ ਇਹੀ ਮੀਟਿੰਗ ਚਰਚਾ ਦਾ ਵਿਸ਼ਾ ਇਸ ਕਰਕੇ ਕਿ ਇਸੇ ਦੇ ਸਮੇਂ ਦੇ ਦਰਮਿਆਨ ਕਿਸਾਨਾਂ ਦੇ ਨਾਲ ਵਾਦ ਵਿਵਾਦ ਪੈਦਾ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਕਿਸਾਨ ਆਗੂ ਡਿਟੇਨ ਹੋਏ ਨੇ। ਦੇਖਣਾ ਹੋਵੇਗਾ ਭਵਿੱਖ ਦੀ ਰਣਨੀਤੀ ਕਿਸ ਤਰੀਕੇ ਦੀ ਹੋਵੇਗੀ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਤੁਹਾਡੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।